ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇੱਕ ਚੀਜ਼ ਦਿਖਾਉਣੀ ਹੈ ਤੇ ਇਹ ਵੀ ਆਪਾਂ ਬੇਕਾਰ ਕਰਕੇ ਸੁੱਟ ਦੇਣੀ ਸੀ, ਜਿਹੜੀ ਆਪਾਂ ਹੁਣ ਤੁਹਾਨੂੰ ਇਹ ਦਿਖਾਉਣ ਲੱਗੇ ਹਾਂ। ਦੇਖੋ, ਇਹ ਜਿਹੜਾ ਅਨਾਨਾਸ ਆਉਂਦਾ ਵਿਆਹ ਸ਼ਗਨ ਵਾਲੀ ਟੋਕਰੀ ਦੇ ਵਿੱਚ ਹੁੰਦਾ, ਇਹ ਅਨਾਨਾਸ ਦਾ ਫਲ, ਤੇ ਉਹਦੇ ਉੱਤੇ ਇਹ ਪੱਤੇ ਹੁੰਦੇ ਆ ਛੋਟੇ ਛੋਟੇ, ਦੇਖੋ। ਤੇ ਜੇ ਅਸੀਂ ਉਹ ਕੱਟ ਕੇ ਵੀ ਆਪਾਂ ਸਿੱਟ ਹੀ ਦੇਣਾ ਸੀਗਾ, ਤੇ ਉਹ ਕੱਟ ਕੇ ਤੇ ਮੈਂ ਗਮਲੇ ਦੇ ਵਿੱਚ ਵੀ ਲਗਾਤਾ। ਹੁਣ ਤਾਂ ਇਹ ਬਹੁਤ ਸੋਹਣਾ ਦੇਖੋ ਕੱਢ ਰਿਹਾ ਪੱਤੇ। ਤੇ ਇਹ ਦੋ ਸੀਗੇ ਸਾਡੇ ਸ਼ਗਨ ਵਾਲੀ ਟੋਕਰੀ ਦੇ ਵਿੱਚ, ਇੱਕ ਇਹ ਵਾਲਾ ਤੇ ਇੱਕ ਇਹ ਵਾਲਾ। ਇਹ ਦੋਨੇ, ਇਹ ਵੀ ਬਹੁਤ ਸੋਹਣਾ ਚੱਲਿਆ ਸੀਗਾ। ਫਿਰ ਸਾਨੂੰ ਗਮਲੇ ਦੀ ਜ਼ਰੂਰਤ ਸੀਗੀ। ਇਹ ਗਮਲਾ ਗਮਲੇ ਦੇ ਵਿੱਚ ਲੱਗਿਆ ਹੋਇਆ ਸੀਗਾ, ਇਸ ਤਰ੍ਹਾਂ ਦਾ ਗਮਲਾ ਸੀਗਾ। ਉਹ ਹੋਰ ਸੀ ਉੱਧਰ, ਉਹ ਬਣਾ ਲਈ ਉਹਦੀ ਜੈਡ ਪਲਾਂਟ ਦੀ ਟਪਿਆਰੀ ਬਣਾਈ ਆ ਉਹ ਉਹ ਤੁਹਾਨੂੰ ਫਿਰ ਕਿਤੇ ਦਿਖਾਵਾਂਗੇ। ਉਹ ਅਸੀਂ ਉਹ ਬਣਾਉਣੀ ਸੀਗੀ, ਇਸ ਕਰਕੇ ਗਮਲਾ ਵਿਹਲਾ ਕਰ ਲਿਆ, ਇਹਨੂੰ ਧਰਤੀ ਦੇ ਉੱਤੇ ਲਾ ਦਿੱਤਾ ਵੀ ਉੱਥੇ ਭਿੰਡੀਆਂ ਵਗੈਰਾ ਸਾਰਾ ਕੁਛ ਲੱਗਿਆ ਹੋਇਆ ਸੀ, ਬੈਂਗਣ ਅਸੀਂ ਉੱਥੇ ਲਾ ਤਾ। ਉੱਥੇ ਇਹ ਗਰਮੀ ਵਾਲੀ ਕਾਰਨ ਕਰਕੇ ਇਹ ਐਂ ਜਿਹੇ ਹੋ ਗਿਆ। ਹੁਣ ਇਹਨੂੰ ਅੱਜ ਮੈਂ ਫਿਰ ਇਹ ਗਮਲਾ ਵਿਹਲਾ ਕਰਕੇ ਇਹ ਵਾਲਾ ਸੀਗੇ ਇਹਦੇ ਵਿੱਚ, ਉਹ ਮੈਂ ਕੱਢ ਕੇ ਇਹਦੇ ਨਾਲ ਦੇ ਹੀ ਦੋ ਗਮਲੇ ਸੀ ਮੇਰੇ ਕੋਲੇ ਗੁਲਦੌਦੀ ਦੇ, ਅਤੇ ਉਹ ਮੈਂ ਵਿਹਲਾ ਕਰ ਲਿਆ ਇਹਨੂੰ ਅਤੇ ਇਹਦੇ ਵਿੱਚ ਲਾਇਆ। ਹੁਣ ਚੱਲਿਆ, ਤੁਹਾਨੂੰ ਅੱਗੇ ਕਿਤੇ ਦਿਖਾਵਾਂਗੇ ਵੀ ਇਹ ਕਿਸ ਤਰ੍ਹਾਂ ਚੱਲਦਾ। ਇਹਦੇ ਰੂਟ ਸੀਗੇ ਵੀ ਥੱਲੇ ਤਣੇ, ਅਤੇ ਊਂ ਇਹ ਐਂ ਵੀ ਇਹ ਹੋਇਆ ਪਿਆ, ਖਣੀ ਉੱਥੇ ਗਰਮੀ ਸੀ, ਖਣੀ ਕੀ ਕਾਰਨ ਇਹਨੂੰ ਬਣਿਆ। ਅਤੇ ਦੇਖੋ ਜੀ, ਹੁਣ ਇਹ ਚੱਲਦਾ। ਇਹ ਅੱਜ ਹੀ ਲਾਇਆ ਸੀ, ਅੱਜ ਹੈਗੀ ਹੈ ਤੇਈ ਤਰੀਕ, ਤੇਈ ਤਰੀਕ ਤੇਈ ਜੁਲਾਈ ਹੈ। ਅੱਜ ਸ਼ਾਮ ਨੂੰ ਹੀ ਲਾਇਆ, ਹੁਣ ਥੋੜ੍ਹਾ ਜਿਹਾ ਚਿਰ ਪਹਿਲਾਂ ਸਾਢੇ ਚਾਰ ਕੁ ਵਜੇ। ਅਤੇ ਇਹ ਚੱਲ ਸਕਦਾ, ਉਹ ਪੱਤੇ ਹਰੇ ਆ ਅਤੇ ਇਹ ਵਧੀਆ ਚੱਲਿਆ ਹੋਇਆ। ਦੇਖੋ, ਇਹਦੇ ਨਾ ਜਿਵੇਂ ਆਏ ਆ ਪੱਤੇ, ਜਿਵੇਂ ਰਬੜ ਦੇ ਹੁੰਦੇ ਆ। ਅਤੇ ਅਨਾਨਾਸ ਨੂੰ ਤੁਸੀਂ ਆਪਾਂ ਹਰੇਕ ਦੇ ਸ਼ਗਨ ਦੇ ਵਿੱਚ ਆਉਂਦੇ ਟੋਕਰੀ ਦੇ ਵਿੱਚ, ਦੇਖੋ ਪੱਤੇ ਕੱਢ ਰਿਹਾ ਇਹ ਨਵੇਂ। ਤੇ ਇਹਦੇ ਵਿੱਚ ਪੁਦੀਨਾ ਲੱਗਿਆ ਹੋਇਆ ਸੀਗਾ, ਉਹ ਮੈਂ ਪੱਟਤਾ, ਹੁਣ ਉਹਨੇ ਥੋੜ੍ਹਾ ਜਿਹਾ ਚੱਲਣ ਨਹੀਂ ਦਿੱਤਾ ਇਹਨੂੰ। ਇਹ ਵਿੱਚ ਲਾਤਾ ਸੀਗਾ ਮੈਂ, ਅਤੇ ਪਾਸੇ ਪੁਦੀਨਾ ਲੱਗਿਆ ਹੋਇਆ ਸੀ ਪਹਿਲਾਂ। ਇਹ ਫਿਰ ਵੱਧ ਕੇ ਨਾ ਤਾਂ ਪੁਦੀਨਾ ਦੋ ਚਾਰ ਵਾਰੀ ਚਟਣੀ ਕਰ ਲਈ ਉਹਦੀ, ਅਤੇ ਹੁਣ ਮੈਂ ਉਹ ਪੁਦੀਨਾ ਕੱਢਤਾ, ਇਹ ਵੀ ਕੱਢੂੰਗੀ ਸਾਰਾ।
ਹੁਣ ਇਹ ਮੀਂਹ ਦਾ ਕਾਰਨ ਤੇ ਫੁੱਟਿਆ ਆ ਸੀਗਾ। ਤੇ ਦੇਖੋ, ਇਹ ਤੁਸੀਂ ਇਸ ਤਰ੍ਹਾਂ ਲਾ ਸਕਦੇ ਹੋ, ਤੇ ਜੇ ਨਾ ਵੀ ਫਲ ਲੱਗੂਗਾ ਤਾਂ ਸੋਹਣਾ ਬਹੁਤ ਲੱਗਦਾ, ਰਬੜ ਵਰਗੇ ਇਹਦੇ ਪੱਤੇ ਆ ਦੇਖੋ। ਤੇ ਜੇ ਅਸੀਂ ਬੇਕਾਰ ਕਰਕੇ ਸੱਟ ਦਿੰਦੇ ਤਾਂ ਇਹਨੂੰ ਸਿੱਟ ਹੀ ਦੇਣਾ ਸੀਗਾ, ਤੇ ਅਸੀਂ ਲਾ ਲਿਆ, ਇਹ ਪੌਦਾ ਬਣ ਗਿਆ। ਦੇਖੋ, ਆਹ ਦੇਖੋ, ਥੱਲਿਓਂ ਇਸੇ ਤਰ੍ਹਾਂ ਬਣਦਾ ਹੋਣਾ, ਬਹੁਤ ਸੋਹਣਾ ਲੱਗਦਾ। ਤੇ ਇਹਨੂੰ ਤੁਸੀਂ ਵੀ ਲਾ ਸਕਦੇ ਹੋ, ਤੁਹਾਡੇ ਕੋਲੇ ਵੀ ਹੋਵੇ ਤਾਂ। ਤੇ ਜਦੋਂ ਇਹ ਹੋਰ ਹੋ ਗਿਆ, ਇਹ ਗਰਮੀ ਦਾ ਕਾਰਨ ਹੈ, ਜਦੋਂ ਕਰਕੇ ਇਹ ਵੀ ਉਹ ਹੋਇਆ, ਚੱਲਿਆ ਨਹੀਂ ਗਾ ਸਮਾਰ ਕੇ ਵੀ। ਚੱਲਿਆ ਤਾਂ ਬਹੁਤ ਸੋਹਣਾ, ਪੱਤੇ ਹੋਰ ਹੌਲੀ ਹੌਲੀ ਇਹ ਵੱਡਾ ਹੋਊਗਾ। ਇਹ ਅਸੀਂ ਲਾਇਆ ਸੀ ਫਰਵਰੀ 'ਚ, ਫਰਵਰੀ ਦੇ ਮਹੀਨੇ 'ਚ ਲਾਇਆ ਸੀ। ਪੰਦਰਾਂ ਕੁ ਫਰਵਰੀ ਨੂੰ ਅਸੀਂ ਇਹ ਲਾਏ ਸੀਗੇ ਦੋਨੇ। ਦੇਖੋ, ਇਹ ਗਰਮੀ ਕਰਕੇ ਖਰਾਬ ਹੋ ਗਿਆ, ਦੋ ਵਾਰੀ ਬਦਲਤਾ ਅੱਜ। ਪਹਿਲਾਂ ਗਮਲੇ ਦੇ ਵਿੱਚੋਂ ਧਰਤੀ ਦੇ ਉੱਤੇ ਲਾਇਆ, ਫਿਰ ਉਹ ਚੋਂ ਕੱਢ ਕੇ ਅੱਜ ਫਿਰ ਇਹਨੂੰ ਇਹਦੇ ਵਿੱਚ ਲਾਇਆ। ਦੇਖੋ, ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਤੇ ਇਹਦਾ ਪੌਦਾ ਜੇ ਨਾ ਵੀ ਫਲ ਲੱਗੂਗਾ ਤਾਂ ਇਹ ਪੌਦਾ ਵੀ ਬਹੁਤ ਸੋਹਣਾ ਬਣੂਗਾ। ਦੇਖੋ, ਇਸ ਤਰ੍ਹਾਂ ਪੱਤੇ ਬਹੁਤ ਸੋਹਣੇ। ਇਹ ਥੱਲੇ ਵਾਲੇ ਪੱਤੇ ਥੋੜ੍ਹੇ ਜਿਹੇ ਗਰਮੀ ਕਾਰਨ ਖਰਾਬ ਹੋ ਗਏ ਸੀਗੇ, ਉਦੋਂ ਮੈਂ ਹੈ ਨਹੀਂ ਸੀ, ਪਾਣੀ ਪੂਣੀ ਨਹੀਂ ਪਿਆ ਇਹਨਾਂ ਨੂੰ, ਪਤਾ ਨਹੀਂ ਕਿਵੇਂ। ਉਤਲੇ ਪੱਤੇ ਬਹੁਤ ਸੋਹਣੇ ਆ ਦੇਖੋ। ਇਹ ਤੇ ਡੈਕੋਰੇਸ਼ਨ ਵੀ ਹੋ ਸਕਦੀ ਹੈ। ਦੇਖੋ, ਪੂਰੀ ਤਿੱਖੀ ਚੁੰਝ ਹੈ ਇਹਨਾਂ ਦੀ। ਦੇਖੋ, ਸਾਰੇ ਪੱਤੇ ਉਤਲੇ ਤਾਂ ਬਹੁਤ ਸੋਹਣੇ ਆ, ਕੋਈ ਪੱਤਾ ਨਹੀਂ ਖਰਾਬ ਹੋਇਆ ਉੱਪਰਲੇ ਜਿੰਨੇ ਕੱਢੇ ਆ ਪੱਤੇ। ਤੇ ਊਂ ਤਾਂ ਇਹ ਬਹੁਤ ਸੋਹਣਾ ਬਣਿਆ ਪਿਆ, ਤੇ ਤੁਸੀਂ ਵੀ ਇਸੇ ਤਰ੍ਹਾਂ ਲਗਾ ਸਕਦੇ ਹੋ। ਇੱਧਰ ਸਾਡਾ ਹੈਗਾ, ਇਹ ਲੀਲੀ ਹੈ ਰੈੱਡ ਕਲਰ ਦੀ, ਇਹ ਵੀ ਬਾਹਲੀ ਭਰ ਗਈ ਸੀਗੀ, ਥੋੜ੍ਹੇ ਜਿਹੇ ਮੈਂ ਕੱਢਤੇ ਵਿੱਚੋਂ। ਇੱਧਰ ਸਾਡਾ ਹੈਗਾ ਜਾਮਣੀ ਕਲਰ ਦਾ ਪੌਦਾ, ਇਹਦੇ ਵਿੱਚ ਇਹ ਲੱਗਿਆ ਹੋਇਆ। ਅਸੀਂ ਤਾਂ ਇਹਨੂੰ ਉਹੀ ਬੂਟੀਆਂ ਦੁਪਹਿਰ ਖਿੜੀ ਕਹਿੰਦੇ ਆ ਸਾਡੇ ਇੱਥੇ ਤਾਂ, ਤੁਸੀਂ ਪਤਾ ਨਹੀਂ ਕੀ ਕਹਿੰਦੇ ਹੋਵੋਗੇ। ਚਲੋ ਜੀ, ਇਹਦੀ ਜਾਣਕਾਰੀ ਦੇਣੀ ਸੀ, ਇਸੇ ਕਰਕੇ ਵੀਡੀਓ ਬਣਾਈ ਸੀ। ਤੁਸੀਂ ਵੀ ਇਸੇ ਤਰ੍ਹਾਂ ਲਗਾ ਸਕਦੇ ਹੋ। ਤੇ ਜੇ ਤੁਸੀਂ ਬਜਾ ਨਰਸਰੀ ਚੋਂ ਲਓ ਤਾਂ ਬਹੁਤ ਮਹਿੰਗਾ ਤੁਹਾਨੂੰ ਇਹ ਮਿਲੂਗਾ। ਚਲੋ ਜੀ, ਆਪਾਂ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਜ਼ਰੂਰ ਕਰਨੇ, ਤੇ ਸਾਨੂੰ ਦੱਸਣਾ ਤੁਹਾਨੂੰ ਇਹ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਸਾਨੂੰ ਦੱਸਣਾ ਕਮੈਂਟ ਕਰਕੇ ਵੀ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।